ਆਇਆ ਜੀ ਮੌਕੇ ਤੇ, ਹੁਣੇ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਕੋਈ ਨਰੇਗਾ ਵਾਲੇ ਚਾਰ ਜਣੇ ਕੰਮ ਕਰ ਰਹੇ ਸੀ ਸਾਈਡ ਤੇ ਤੇ ਉੱਤੇ ਆ ਕੇ ਉਹ ਟਰੱਕ ਚੜ ਗਿਆ ਤਾਂ ਜਿਨ੍ਹਾਂ ਨਾਲ ਚਾਰ ਜਣਿਆਂ ਦੀ ਚਾਰ ਕੈਜੂਅਲਿਟੀਜ਼ ਹੋਈਆਂ ਨੇ ਤੇ ਮੌਕੇ ਤੇ ਆਇਆ ਜੀ, ਇਸ ਤੋਂ ਬਾਅਦ ਦੇਖਦੇ ਹਾਂ ਸਾਰਾ ਕੰਮ।
ਸਰ, ਉਹ ਟੈਂਪੂ ਚਾਲਕ ਭੱਜ ਗਿਆ ਜੀ, ਜੇ ਪਤਾ ਲੱਗਿਆ ਹੋਵੇ ਉਹ ਅੱਗੇ ਖੜੇ ਤੇ।
ਨਹੀਂ ਨਹੀਂ, ਉਹ ਟੈਂਪੂ ਵੀ ਖੜਾ ਜੀ ਤੇ ਚਾਲਕ ਵੀ ਖੜਾ।
ਕੰਮ ਕਰਨ ਲੱਗ ਰਹੇ ਸੀਗੇ ਸਾਈਡ ਤੇ, ਜਿਹੜੀਆਂ ਦੂਜੀਆਂ ਮਾਤਾ ਜਿਵੇਂ ਦੱਸਿਆ ਵੀ ਅਸੀਂ ਕਹਿੰਦੇ ਉਧਰ ਨੂੰ ਭੱਗ ਗਏ, ਇਹ ਕੰਮ ਕਰਨ ਲੱਗ ਗਏ ਤੇ ਉਹ ਕੰਮ ਕਰਦੇ ਨਾਲ ਦੀ ਇਹ ਚੜਾ ਕੇ ਲੈ ਗਏ, ਨਹੀਂ ਤਾਂ ਸਾਰਿਆਂ ਨੂੰ ਰਗੜ ਦੇਣਾ ਸੀ ਇਹਨਾਂ ਨੇ। ਬਾਕੀ ਫਿਰ ਉੱਥੇ ਵੀ ਕਿਸੇ ਬੰਦੇ ਨੇ ਘੇਰਿਆ ਗਿਆ ਸਾਡੇ ਨਾਲ ਦੇ, ਜਿਹੜੇ ਸਾਡੇ ਮੇਰੇ ਨਾਲ ਮੇਰੀ ਟਾਇਰਾਂ ਦੀ ਪੈਂਚਰਾਂ ਦੀ ਦੁਕਾਨ ਆ, ਭੂੰ ਵਾਲੇ ਮੁੰਡੇ ਨਾਲ ਆਏ ਨੇ, ਉਹਨਾਂ ਨੇ ਉੱਥੇ ਮੂਹਰੇ ਜਾ ਕੇ ਡਰਾਈਵਰ ਘੇਰ ਲਿਆ, ਉਹ ਉਹਨੂੰ ਪੁਲਿਸ ਚੌਂਕੀ 'ਚ ਮਹਿਲਾਂ ਲੈ ਗਏ ਉਹ।
ਅੱਛਾ।
ਬਾਕੀ ਇੱਕ ਬੰਦਾ ਹੋਰ ਸੀ, ਉਹਦਾ ਫੋਨ ਲੈ ਲਿਆ। ਇਹ ਉਹ ਕੈਂਟਰ ਚੜਾ ਜੀ, ਉਹ ਉਹਦਾ ਨੰਬਰ।
ਕਿਹੜੇ ਕਿਹੜੇ ਲੋਕ?
ਇੱਕ ਤਾਂ ਜੀ ਮੇਰਾ ਤਾਇਆ ਜੀ ਆਪਣਾ, ਸਾਰੇ ਤਾਏ ਚਾਚੇ ਤਾਏ ਨੇ, ਇੱਕ ਬੇਬੇ ਆ ਜੀ ਉਹ।
Death? ਹਾਂ। ਅੱਛਾ।
ਹਾਂ, ਸਾਡੇ ਸਾਡੇ ਪਿੰਡ ਦੇ ਗਰੀਬ ਘਰਾਂ ਦੇ ਜਵਾਕ ਜੀ।
ਵੀ ਇਹ ਆਪਦਾ ਮਨਰੇਗਾ mazdoor ਚ ਜਾਣੀ ਕਿ ਉਹ ਦਿਹਾੜੀ ਕਰਦੇ ਸੀਗੇ।
ਉਹ ਇਹ ਇੱਧਰ ਭਾਗਿਆ ਕਹਿੰਦੀਆਂ ਅਸੀਂ ਇੱਧਰ ਨੂੰ ਹੋ ਗਏ।
ਦੁਪਹਿਰ ਦੇ ਟਾਈਮ ਇਹ ਖਾਣਾ ਖਾਣ ਵਾਸਤੇ ਸਾਈਡ ਤੇ ਬੈਠੇ ਸੀਗੇ, ਜੋ ਪਤਾ ਲੱਗਿਆ ਵੀ ਬੈਠੇ ਬੰਦਿਆਂ ਦੇ ਉੱਪਰ ਆ ਕੇ ਟਰੱਕ ਚੜਾਤਾ।
ਕਿੰਨੇ ਬੰਦਿਆਂ ਦੀ ਡੈਥ ਹੋ ਗਈ ਜੀ?
ਇਹ ਚ ਐਟ the spot ਤਿੰਨ ਬੰਦੇ ਤੇ ਇੱਕ ਔਰਤ ਦੀ ਡੈਥ ਹੋ ਗਈ ਹੈ ਜੀ।
ਇਹ ਸਾਰੀ ਬਿਸ਼ਨਪੁਰੇ ਦੇ ਸੀ ਜੀ?
ਇਹ ਸਾਰੇ ਹੀ ਬਿਸ਼ਨਪੁਰਾ ਪੰਚਾਇਤ ਦੇ ਨੇ ਜੀ।
ਇਹ ਅੱਜ ਆ sunam ਸ਼ਹਿਰ ਦੇ ਨਾਲ ਬਿਸ਼ਨਪੁਰਾ ਤੇ ਬਰਦਖੇੜਾ ਦੇ ਵਿਚਾਲੇ ਇੱਥੇ ਨਰੇਗਾ ਵਾਲੇ ਜਿਹੜੇ ਕਰਮਚਾਰੀ ਸੀਗੇ, ਨਰੇਗਾ ਵਾਲੇ ਕੰਮ ਕਰ ਰਹੇ ਸੀਗੇ, ਜਿਨ੍ਹਾਂ ਵਿੱਚ ਸਿਮਰਨਜੀਤ ਦੇ ਨਾਂ ਦਾ ਮੇਡ ਦੇ ਨਾਲ ਕੰਮ ਕਰਵਾ ਰਿਹਾ ਸੀਗਾ ਤੇ ਮਹਿਲਾਂ ਚੌਂਕ ਵੱਲੋਂ ਇੱਕ ਟਰੱਕ ਆਇਆ। ਜਦੋਂ ਇਹ ਕੰਮ ਕਰ ਰਹੇ ਸੀਗੇ ਬੰਦੇ ਸਾਰੇ, ਇਹਨਾਂ ਦੇ ਉੱਤੇ ਆ ਕੇ ਉਹ ਟਰੱਕ ਵਾਲੇ ਨੇ, ਜਿਹੜਾ ਡਰਾਈਵਰ ਨੇ ਟਰੱਕ ਚਾੜ੍ਹਤਾ ਤੇ ਚਾਰ ਬੰਦੇ ਜਿਹੜੇ ਸੀਗੇ, ਇੱਕ ਲੇਡੀ ਔਰ ਤਿੰਨ ਜੈਂਟਸ ਜਿਹੜੇ ਸੀਗੇ, ਇਹ ਕੰਮ ਕਰ ਰਹੇ ਸੀ, ਜਿਨ੍ਹਾਂ ਦੀ ਮਤਲਬ ਮੌਕੇ ਤੇ ਮੌਤ ਹੋ ਗਈ ਤੇ ਟਰੱਕ ਵਾਲੇ ਤੋਂ ਕੁਚਲ ਕੇ ਅੱਗੇ ਲੰਘ ਗਿਆ। ਤੇ ਇਹ ਜਿਹੜੀ ਆ
ਡੀਐਸਪੀ ਸਾਹਿਬ, ਇਹ ਅਧਿਕਾਰੀ ਤੌਰ ਤੇ ਕੰਮ ਹੋ ਰਿਹਾ ਸੀ, ਜਿਸ ਤਰ੍ਹਾਂ ਸੜਕ ਤੇ ਕਹਿੰਦੇ ਨਰੇਗਾ ਮਜ਼ਦੂਰਾਂ ਦਾ, ਇਸ ਤਰ੍ਹਾਂ ਕੰਮ ਜਿਹੜਾ ਚੱਲ ਰਿਹਾ ਸੀ ਇੱਥੇ?
ਇਹ ਮਹਿਕਮੇ ਬੀਡੀਪੀਓ ਦਫ਼ਤਰ ਵੱਲੋਂ ਹੋ ਰਿਹਾ ਸੀਗਾ, ਮਹਿਕਮੇ ਵੱਲੋਂ ਸਰਕਾਰੀ ਤੌਰ ਤੇ ਹੋ ਰਿਹਾ ਸੀ ਕੰਮ ਇਹ ਤਾਂ। ਔਰ ਇਹਨਾਂ ਦੇ ਵਿੱਚ ਜਿਹੜਾ ਜਿੱਦਾਂ ਇਹ ਪੰਦਰਾਂ ਦੇ ਕਰੀਬ ਬੰਦੇ ਕੰਮ ਕਰਦੇ ਸੀ, ਜਿਨ੍ਹਾਂ ਵਿੱਚ ਇੱਕ ਇੰਚਾਰਜ ਸਿਮਰਨਜੀਤ ਸੀ, ਪਲੱਸ ਬਾਕੀ ਚੌਦਾਂ ਇਹਨਾਂ ਦੇ ਜਿਹੜੇ ਵਰਕਰ ਸੀ ਉਹ ਕੰਮ ਕਰ ਰਹੇ ਸੀ।
ਖਹਿਰਾ ਸਾਹਿਬ, ਜਿਵੇਂ ਨਰੇਗਾ mazdoor ਸੜਕਾਂ ਤੇ ਕੰਮ ਕਰਦੇ ਨੇ, ਇਹਨਾਂ ਦੀ ਸੇਫਟੀ ਲਈ ਜਿਵੇਂ ਬੀਡੀਓ ਦਫ਼ਤਰ ਵੱਲੋਂ ਡਿਊਟੀ ਲੱਗੀ, ਇਹਨਾਂ ਦਾ ਕੋਈ ਅਹ, ਇਸ ਤਰ੍ਹਾਂ ਸੇਫਟੀ ਦਾ ਨਹੀਂ ਕੋਈ ਧਿਆਨ ਰੱਖਿਆ ਜਾਂਦਾ ਇਹਨਾਂ ਵੱਲੋਂ?
ਇਹ ਰੱਖਣਾ ਬਣਦਾ ਜੀ ਪ੍ਰੋਪਰ।
ਕੀ ਮਸਲਾ ਸਾਹਮਣੇ ਆਇਆ?
ਇਹਨਾਂ ਦੀ ਜਾਂ ਰੋਡ ਤੇ ਕੰਮ ਕਰਦੇ ਨੇ, ਪ੍ਰੋਪਰ ਬੈਰੀਕੇਡਿੰਗ ਹੋਣੀ ਚਾਹੀਦੀ ਹੈ ਪ੍ਰੋਪਰ। ਇਹਨਾਂ ਦੇ ਉੱਤੇ ਜਿਵੇਂ ਜੈਕਟ ਜਰਸੀ ਪਾਈ ਜਾਂਦੀ ਆ ਵੀ ਕੰਮ ਚੱਲ ਰਿਹਾ ਹੁੰਦਾ, ਪ੍ਰੋਪਰ ਇਹਨਾਂ ਦੇ ਸਿਰ ਦਾ ਇਹਦਾ ਹੈਲਮਟ ਹੁੰਦਾ, ਇਵੇਂ ਚੀਜ਼ਾਂ ਪ੍ਰੋਪਰ ਧਿਆਨ ਰੱਖਣਾ ਬਣਦਾ। ਪਰ ਇਹਨਾਂ ਦੇ ਉੱਤੇ ਇੱਥੇ ਮੌਕੇ ਤੇ ਕੋਈ ਐਵੇਂ ਦੀ ਚੀਜ਼ ਕੋਈ ਹੈ ਨਹੀਂ ਸੀਗੀ। ਇਹਦਾ ਮੁੜ ਕੇ ਮਹਿਕਮੇ ਨਾਲ ਗੱਲਬਾਤ ਕਰਾਂਗੇ ਵੀ ਉਹਨਾਂ ਇਹ ਕਿਵੇਂ ਹੋਇਆ ਔਰ ਕਿੱਦਾਂ ਹੋਇਆ।
ਸਰ, ਉਹ ਮੁਲਜ਼ਮ ਫੜ ਲਿਆ ਤੁਸੀਂ ਨੇ ਜੀ ਉਹ?
ਨਹੀਂ, ਅਜੇ ਅਜੇ ਕੋਈ ਨਹੀਂ ਹੈ। ਡਰਾਈਵਰ ਅੱਗੇ ਨਿਕਲ ਗਿਆ ਸੀ, ਉਹਨੂੰ ਰਾਉਂਡ ਅਪ ਕਰ ਲਿਆ। ਗੱਡੀ ਅੱਗੇ ਖੜੀ ਹੋਈ ਰਾਉਂਡ ਅਪ ਕਰ ਲਈ ਸੀ, ਨਿਕਲ ਗਈ ਸੀ।
ਸਰ, ਵਾਹਨ ਜ਼ਬਤ ਆ ਜੀ ਉਹਦਾ ਜੀ?
ਸਰ, ਇਹ ਕੰਮ ਵੀ ਵੈਰੀਫਾਈ ਕੀਤਾ ਜਾਊਗਾ ਜੀ ਵੀ ਇਹ ਪਿੰਡ ਵਾਲੇ ਕਹਿੰਦੇ ਵੀ ਪਿੰਡਾਂ 'ਚ ਹੋਣਾ ਚਾਹੀਦਾ ਕੰਮ ਜੀ ਸੜਕਾਂ ਤੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇਹ ਤਾਂ ਵੇਖੋ, ਇਹ ਕਾਨੂੰਨ ਦੇ ਮੁਤਾਬਕ ਜੋ ਬੀਡੀਓ ਦਫ਼ਤਰ ਵੱਲੋਂ ਹਦਾਇਤਾਂ ਹੋਣਗੀਆਂ, ਜੋ ਮਹਿਕਮੇ ਦੇ ਕੰਮ ਹੋਣਗੇ, ਰੂਲ ਮੁਤਾਬਕ ਹੋਣਗੇ, ਐਕਟ ਮੁਤਾਬਕ ਹੋਣਗੇ, ਐਕਟ ਮੁਤਾਬਕ ਸਾਰਾ ਕੰਮ ਜਿਹੜਾ ਹੈ ਉਹ ਵੈਰੀਫਾਈ ਕੀਤਾ ਜਾਵੇਗਾ ਵੀ।